ਫਿਲਮ ਸਿਕਸ ਈਚ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। Hardeep Grewal ਵੱਲੋਂ ਲਿਖੀ ਇਸ ਫਿਲਮ ਵਿੱਚ Mandy takhar ਮੁੱਖ ਭੂਮਿਕਾ ਵਿੱਚ ਨਜ਼ਰ ਆਵੇਗੀ। ਬੈਚ ਦੋ ਹਜ਼ਾਰ ਤੇਰਾਂ ਤੋਂ ਬਾਅਦ ਹੁਣ ਇਸ ਫਿਲਮ ਨੂੰ ਵੀ ਗੈਰੀ ਖਟਰਾਓ ਹੀ ਡਾਇਰੈਕਟ ਕਰ ਰਹੇ ਹਨ। ਅਸੀਂ ਫਿਲਮ ਦੇ ਸੈੱਟ ਤੇ ਪਹੁੰਚੇ ਅਤੇ ਕਲਾਕਾਰਾਂ ਨਾਲ ਫਿਲਮ ਨੂੰ ਲੈ ਕੇ ਗੱਲਬਾਤ ਕੀਤੀ। ਜਦੋਂ ਅਸੀਂ Hardeep Grewal ਨਾਲ ਫਿਲਮ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਫਿਲਮ ਪੰਜਾਬ ਦੇ ਇੱਕ ਬਹੁਤ ਅਹਿਮ ਮੁੱਦੇ ਉੱਤੇ ਬਣ ਰਹੀ ਹੈ। ਆਪਣੇ ਫਿਲਮੀ ਸਫ਼ਰ ਬਾਰੇ ਹਰਦੀਪ ਨੇ ਸਾਡੇ ਨਾਲ ਹੋਰ ਕੀ ਕੀ ਗੱਲਾਂ ਸਾਂਝੀਆਂ ਕੀਤੀਆਂ, ਤੁਸੀਂ ਵੀ ਜ਼ਰੂਰ ਸੁਣੋ।
ਨਹੀਂ, ਐਕਚੁਅਲੀ ਹਰੇਕ ਕਹਾਣੀ ਡਿਫਰੈਂਟ ਹੁੰਦੀ ਆ ਜੀ। ਜਿਹੜੀ ਬੈਚ ਦੋ ਹਜ਼ਾਰ ਤੇਰਾਂ ਸੀ ਉਹ ਫਿਕਸ਼ਨਲ ਸੀ, ਸਾਰੀ ਫਿਕਸ਼ਨਲ ਸੀ। ਜਿਹੜੀ ਤੁਣਕਾ ਤੁਣਕਾ ਸੀਗੀ ਤੇ ਉਹ ਮੋਟੀਵੇਸ਼ਨਲ ਕਹਾਣੀ ਸੀ, ਹਾਲਾਂਕਿ ਇੰਸਪਾਇਰਡ ਉਹ ਵੀ ਕਿਸੇ ਤੋਂ ਨਹੀਂ ਸੀ, ਬਟ ਸੀਗੀ ਉਹ ਵੀ ਸਾਰੀ ਫਿਕਸ਼ਨਲ। ਜਿਹੜੀ ਸਿਕਸ ਈਚ ਆ, ਜਿਹੜੀ ਇਹ ਕਹਾਣੀ ਆ, ਇਹ ਜ਼ਰੂਰ ਇੰਸਪਾਇਰਡ ਆ ਜੋ ਪੰਜਾਬ ਦੇ ਵਿੱਚ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਕੁਝ ਚੀਜ਼ਾਂ ਹੋਈਆਂ, ਕੁਝ ਇੰਸੀਡੈਂਟ ਹੋਇਆ, ਉਹਨਾਂ ਤੋਂ ਇੰਸਪਾਇਰਡ ਆ।
ਥੋੜਾ ਜਿਹਾ ਹੋਰ ਪਲਾਟ ਬਾਰੇ ਦੱਸੋਗੇ?
ਪਲਾਟ ਇਦਾਂ ਜੀ, ਸਿਕਸ ਈਚ ਬੈਂਡ ਚਾਹੀਦੇ ਹੁੰਦੇ ਆ ਤੁਹਾਨੂੰ ਜੇ ਤੁਸੀਂ ਕੈਨੇਡਾ ਜਾਣਾ, ਤੇ ਹੁੰਦਾ ਆਪਣੇ ਪੰਜਾਬ 'ਚ ਪਿਛਲੇ ਦੋ ਤਿੰਨ ਸਾਲ 'ਚ ਇਹ ਹੋਇਆ, ਕੁੜੀਆਂ ਦੇ ਜਿਨ੍ਹਾਂ ਦੇ ਸਿਕਸ ਈਚ ਬੈਂਡ ਆਏ ਆ, ਕਈ ਵਾਰੀ ਪੈਸੇ ਨਹੀਂ ਇੰਨੇ ਹੁੰਦੇ ਕਿ ਫੀਸ ਭਰ ਸਕਣ, ਫਿਰ ਮੁੰਡੇ ਵਾਲੇ ਜਿਹੜੇ ਆ ਉਹ ਪੈਸੇ ਲਾਉਂਦੇ ਆ। ਕੁੜੀ ਬਾਹਰ ਚਲੇ ਤਾਂ ਜਾਂਦੀ ਆ ਬਟ ਮੁੰਡੇ ਨੂੰ ਬੁਲਾਉਂਦੀ ਨਹੀਂ, ਹਨਾ। ਉਸ ਇੰਸੀਡੈਂਟਸ ਜਿਹੜੇ ਆਪਣੇ ਆਸ-ਪਾਸ ਹੋਏ ਨੇ ਉਹਨਾਂ ਦੇ ਇੰਸਪਾਇਰਡ ਆ ਜੀ ਕਹਾਣੀ।
ਤੇ ਤੁਸੀਂ ਕਦੇ ਬਾਹਰ ਜਾਣ ਦਾ ਸੋਚਿਆ? ਕਦੀ ਫੈਮਿਲੀ ਨੇ ਕਿਹਾ ਕਿ ਤੁਸੀਂ ਬਾਹਰ ਚਲੇ ਜਾਓ, ਸੈਟਲ ਹੋ ਜਾਓ?
ਨਹੀਂ, ਮੈਂ ਮੈਨੂੰ ਮੈਨੂੰ ਯਾਦ ਆ ਮੈਂ ਗਿਆਰ੍ਹਵੀਂ ਬਾਰ੍ਹਵੀਂ 'ਚ ਸੀਗਾ ਸ਼ਾਇਦ, ਉਦੋਂ ਜਿਵੇਂ ਹੁੰਦਾ ਨਹੀਂ ਵੀ ਰਿਸ਼ਤੇਦਾਰ ਬੁਲਾ ਲੈਣੀ ਆ, ਉੱਦਾਂ ਦਾ ਸਿਸਟਮ ਜਿਹਾ ਚੱਲਦਾ ਸੀ, ਉਦੋਂ ਮੈਂ ਅੜ ਗਿਆ, ਮੈਂ ਮੈਂ ਜਾਣਾ ਨਹੀਂ ਹੈਗਾ ਬਾਹਰ। ਉਦੋਂ ਮੈਂ ਬਿਲਕੁਲ ਐਂਟੀ ਹੁੰਦਾ ਸੀ ਵੀ ਬਾਹਰ ਜਾਣ ਦੇ, ਹਾਲਾਂਕਿ ਹੁਣ ਵੀ ਐਡਾ ਕੋਈ ਪੱਖ 'ਚ ਨਹੀਂ ਹੈਗਾ, ਬਟ ਹਾਂ ਹੁਣ ਮੈਂ ਡਾਇਲਿਊਟ ਹਾਂ ਵੀ ਜਿਹਦੀ ਮਰਜ਼ੀ ਹੈਗੀ ਆ ਜਾਣ ਦੀ ਉਹ ਜਾ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹਦਾ ਨਹੀਂ ਦਿਲ ਕਰਦਾ ਉੱਥੇ ਕੰਮ ਕਰ ਲਵੇ।
ਤੇ ਫਿਲਮ ਦੀ ਕਹਾਣੀ ਨੂੰ ਕਿੰਨਾ ਸਮਾਂ ਲੱਗਿਆ?
ਫਿਲਮ ਦੀ ਕਹਾਣੀ ਲਾਸਟ ਈਅਰ ਨਵੰਬਰ ਦੇ ਵਿੱਚ ਮੈਂ ਸਕ੍ਰਿਪਟ ਲਿਖਣੀ ਸ਼ੁਰੂ ਕੀਤੀ ਸੀ ਜੀ, ਤੇ ਨਵੰਬਰ ਤੋਂ ਲਿਖਣ ਤੋਂ ਬਾਅਦ ਤਿੰਨ ਚਾਰ ਮਹੀਨੇ ਦੇ ਵਿੱਚ ਫਸਟ ਡਰਾਫਟ ਰੈਡੀ ਹੋ ਗਿਆ ਸੀ। ਉਸ ਤੋਂ ਬਾਅਦ ਹੁਣ ਤੱਕ ਤਾਂ ਇੰਪਰੋਵਾਈਜ਼ੇਸ਼ਨਸ ਅਗਲੇ ਡਰਾਫਟ ਨਿਕਲਦੇ ਆਏ, ਤੇ ਹੁਣ ਅਸੀਂ ਬੌਂਡ ਸਕ੍ਰਿਪਟ 'ਤੇ ਹੀ ਕੰਮ ਕਰ ਰਹੇ ਹਾਂ ਜੀ।
ਮੈਂ ਗੈਰੀ ਜੀ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਤੁਹਾਡੀ ਇੱਕ ਜੋੜੀ ਹੈ, ਉਹ ਹਮੇਸ਼ਾ ਤੋਂ ਹੀ ਚੱਲ ਰਹੀ, ਤੁਣਕਾ ਤੁਣਕਾ ਤੋਂ ਅੱਗੇ ਵੀ ਚੱਲ ਰਹੀ, ਤਾਂ ਤੁਸੀਂ ਤੁਹਾਡਾ ਕੰਫਰਟ ਜ਼ੋਨ ਹੈ ਦੋਨਾਂ ਦਾ ਜਾਂ ਕਿਵੇਂ ਤੁਸੀਂ ਇਕੱਠੇ ਹੀ ਕੰਮ ਕਰਦੇ ਹੋ ਹਮੇਸ਼ਾ?
ਨਹੀਂ, ਹਮੇਸ਼ਾ ਵਾਲੀ ਨਹੀਂ ਗੱਲ ਹੈਗੀ ਵੀ ਉਹ ਗੈਰੀ ਕਿਤੇ ਹੋਰ ਬਾਹਰ ਨਹੀਂ ਕੰਮ ਕਰੂਗਾ ਜਾਂ ਮੈਂ ਨਹੀਂ ਕਿਤੇ ਕਰੂੰਗਾ, ਬਟ ਹਾਂ ਕੰਫਰਟ ਜ਼ੋਨ ਜ਼ਰੂਰ ਆ, ਫਰੀਕੁਐਂਸੀ ਮੈਚ ਕਰਦੀ ਆ, ਵਿਜ਼ਨ ਮੈਚ ਕਰਦੀ ਆ। ਇਹ ਚੀਜ਼ਾਂ ਮੈਚ ਕਰਨੀਆਂ ਜ਼ਰੂਰੀ ਹੁੰਦੀਆਂ ਨੇ ਜੇ ਤੁਸੀਂ ਕ੍ਰੀਏਟਿਵ ਪੁਆਇੰਟ 'ਤੇ ਕੰਮ ਕਰਨਾ ਨਾ, ਜੇ ਡਾਇਰੈਕਟਰ ਤੇ ਐਕਟਰ ਜਾਂ ਡਾਇਰੈਕਟਰ ਤੇ ਰਾਈਟਰ ਨੇ ਕੰਮ ਕਰਨਾ, ਜੇ ਤੁਹਾਡਾ ਕ੍ਰੀਏਟਿਵ ਡਿਫਰੈਂਸਸ ਨੇ ਤਾਂ ਫਿਰ ਦਿੱਕਤ ਹੋ ਜਾਂਦੀ ਆ ਬਹੁਤ। ਰਾਈਟਰ ਨੇ ਸੋਚਿਆ ਕੁਛ ਹੋਰ, ਲਿਖਿਆ ਕੁਛ ਹੋਰ, ਡਾਇਰੈਕਟਰ ਨੇ ਕੁਛ ਹੋਰ ਬਣਾ ਤਾ। ਹੁਣ ਇਹਦੇ 'ਚ ਮੈਨੂੰ ਐਂ ਫੀਲ ਹੁੰਦਾ ਹੁੰਦਾ ਕਿ ਜੋ ਮੈਂ ਲਿਖਿਆ ਉਹ ਉੱਦਾਂ ਹੀ ਬਣੂਗਾ, ਤਾਂ ਕਰਕੇ ਸਾਡੀ ਬੌਂਡਿੰਗ ਇੱਦਾਂ ਦੀ ਹੈਗੀ ਆ, ਫਰੀਕੁਐਂਸੀ ਇੱਦਾਂ ਦੀ ਹੈਗੀ ਆ, ਸਾਨੂੰ ਦਿੱਕਤ ਨਹੀਂ ਆਉਂਦੀ।
ਤੁਸੀਂ ਆਪਣੇ 'ਚ ਰਹਿਣਾ ਪਸੰਦ ਕਰਦੇ ਹੋ, ਤੁਸੀਂ ਇੰਨਾ ਸੋਸ਼ਲਾਈਜ਼ ਵੀ ਨਹੀਂ ਕਰਨਾ ਪਸੰਦ ਕਰਦੇ। ਮੈਨੂੰ ਲੱਗਦਾ ਤੁਹਾਡੇ ਇੰਨੇ ਇੰਡਸਟਰੀ ਵਿੱਚ ਫਰੈਂਡਸ ਵੀ ਨਹੀਂ ਹੋਣਗੇ, ਕੋਈ ਖਾਸ ਵਜ੍ਹਾ?
ਨਹੀਂ, ਸੁਭਾਅ ਹੀ ਆ ਜੀ ਮੇਰਾ ਸ਼ੁਰੂ ਤੋਂ। ਮੇਰੇ ਊਂ ਵੀ ਆਮ ਜ਼ਿੰਦਗੀ 'ਚ ਵੀ ਫਰੈਂਡ ਤਿੰਨ ਚਾਰ ਹੀ ਨੇ, ਉਹ ਸ਼ੁਰੂ ਵਾਲੇ ਹੀ ਨੇ ਬਸ, ਹੋਰ ਮੇਰਾ ਸਰਕਲ ਹੀ ਹੈ ਨਹੀਂ, ਕਦੇ ਵੀ ਨਹੀਂ ਬਣਿਆ, ਇਵਨ ਸਕੂਲ ਤੋਂ ਬਾਅਦ ਕਾਲਜ ਤੱਕ ਜਾਂ ਇਸ ਇੰਡਸਟਰੀ ਦੇ ਵਿੱਚ ਵੀ।
ਉਹ ਬਸ ਨੇਚਰ ਹੀ ਆ ਰਿਜ਼ਰਵਡ ਜਿਹਾ ਥੋੜ੍ਹਾ ਜਿਹਾ, ਹੋਰ ਕੋਈ ਗੱਲ ਨਹੀਂ।
ਤੁਹਾਡੇ ਲਈ ਯਾਰੀ ਕੀ ਹੈ?
ਯਾਰੀ ਅਸਲ 'ਚ ਨਾ ਬੜਾ ਮੈਨੂੰ ਐਂ ਲੱਗਦਾ ਵੀ ਹੈਵੀ ਸ਼ਬਦ ਹੁੰਦਾ ਦੋਸਤੀ ਜਾਂ ਯਾਰੀ। ਮੈਂ ਮੈਂ ਕਿਸੇ ਨੂੰ ਯਾਰ ਦੋਸਤ ਕਹਿੰਦਾ ਨਹੀਂ ਛੇਤੀ, ਕਿਉਂਕਿ ਜਦੋਂ ਆਪਾਂ ਬੋਲਦੇ ਹਾਂ ਤਾਂ ਉਹਦੇ ਬਹੁਤ ਮਾਇਨੇ ਹੁੰਦੇ ਆ ਨਾ। ਯਾਰੀ ਦੋਸਤੀ ਬੜੀ ਇੰਪੋਰਟੈਂਟ ਚੀਜ਼ ਹੁੰਦੀ ਆ। ਤੁਹਾਨੂੰ ਆਪਣਾ ਕੰਫਰਟ ਲੈਵਲ ਛੱਡਣਾ ਪੈਂਦਾ ਕਿਸੇ ਲਈ, ਆਪਣੀ ਲਾਈਫ ਛੱਡ ਕੇ ਕਿਸੇ ਲਈ ਜਦੋਂ ਤੁਸੀਂ ਖੜ੍ਹਦੇ ਹੋ, ਉਹ ਯਾਰੀ ਦੋਸਤੀ ਆ।
ਤੇ ਤੁਹਾਡੀ ਸਿੰਗਿੰਗ ਤੋਂ ਜ਼ਿਆਦਾ ਤੁਹਾਡੀ ਐਕਟਿੰਗ ਪਸੰਦ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਆਪ ਹੈਰਾਨ ਆ, ਮੈਨੂੰ ਆਪ ਨੂੰ ਨਹੀਂ ਪਤਾ ਇਸ ਚੀਜ਼ ਦਾ ਜੀ, ਅਤੇ ਹੁਣ ਉਹਦਾ ਰੀਜ਼ਨ ਕੀ ਹੈ ਇਹ ਵੀ ਨਹੀਂ ਮੈਨੂੰ ਪਤਾ। ਪਤਾ ਨਹੀਂ, ਜਾਂ ਤਾਂ ਐਂ ਹੁੰਦਾ ਵੀ ਅਸਲ 'ਚ ਪਰਿਭਾਸ਼ਾ ਬਦਲ ਗਈ, ਡੈਫੀਨੇਸ਼ਨ ਬਦਲ ਗਈ ਐਕਟਿੰਗ ਦੀ ਹੁਣ ਪਿਛਲੇ ਕੁਝ ਸਾਲਾਂ ਦੇ ਵਿੱਚ। Acting is actually not to act. ਜਦੋਂ ਤੁਸੀਂ ਨਹੀਂ ਐਕਟ ਕਰ ਕਰ ਰਹੇ, ਉਹ ਐਕਟਿੰਗ ਆ ਜੋ ਹੁਣ ਕੈਮਰੇ ਮੂਹਰੇ ਕਰਨੀ ਪੈਂਦੀ ਆ। ਫਿਰ ਆਪਾਂ ਨਹੀਂ ਐਕਟਿੰਗ ਕਰਦੇ, ਆਪਾਂ ਨੂੰ ਆਉਂਦੀ ਹੀ ਨਹੀਂ। ਹਾਂਜੀ, ਸਿੰਪਲ।
ਤੁਹਾਡੀ ਜਦੋਂ ਫਿਲਮ ਆਈ ਸੀ ਤੁਣਕਾ ਤੁਣਕਾ, ਤਾਂ ਮੈਂ ਤੁਹਾਡਾ ਇੱਕ Interview ਵੀ ਦੇਖਿਆ ਸੀ, ਲੋਕਾਂ ਨੇ ਕਿਹਾ ਸੀ ਪਹਿਲਾਂ ਗਾਣਾ ਕਰੋ, ਕੋਈ ਵੱਡਾ ਗਾਣਾ ਪਹਿਲਾਂ ਕਰੋ, ਫਿਲਮ ਨਾ ਕਰੋ।
ਹਾਂਜੀ ਹਾਂਜੀ, ਨਹੀਂ ਉਹ ਹੈਗਾ ਆਪਣੇ ਰਿਵਾਜ ਆ ਇੱਥੇ ਇੰਡਸਟਰੀ ਦੇ ਵਿੱਚ ਰੂਲ ਆ। ਈਵਨ ਜਦੋਂ ਆਪਾਂ ਕਹਿੰਦੇ ਨਾ ਵੀ ਕਈ ਗਾਉਣ ਵਾਲੇ ਹੀ ਐਕਟਰ ਕਿਉਂ ਬਣਦੇ ਆ, ਉਹ ਵੱਡੇ ਹੋ ਜਾਂਦੇ ਆ, ਵੱਡੇ ਇਨ ਦਾ ਸੈਂਸ ਵੀ ਵੱਡੇ ਸਿੰਗਰ ਬਣ ਜਾਂਦੇ ਆ, ਤਾਂ ਓਬਵੀਅਸ ਜਿਹੀ ਗੱਲ ਆ ਪ੍ਰੋਡਿਊਸਰਸ ਉਹਨਾਂ 'ਤੇ ਆਪਣਾ ਪੈਸਾ ਲਾਉਣਾ ਚਾਹੁੰਦੇ ਹੁੰਦੇ ਆ, ਹੈ ਨਾ। ਅਤੇ ਮੇਰਾ ਐਡਾ ਮੈਂ ਐਡਾ ਤਾਮਝਾਮ ਹੈ ਨਹੀਂ ਸੀ ਐਜ਼ ਅ ਸਿੰਗਰ। ਮੈਂ ਆਪਾਂ ਆਪਣਾ ਕੰਮ ਕਰਨ ਵਾਲੇ ਨੋਰਮਲ ਜਿਹੇ ਕਲਾਕਾਰ ਜਿਹਨੂੰ ਕਹਿੰਦੇ ਆ। ਅਤੇ ਫਿਰ ਉਹ ਹਾਂ ਹੁੰਦਾ ਥੋਟ ਇੰਡਸਟਰੀ ਦਾ, ਬਿਜ਼ਨਸ 'ਚ ਤਾਂ ਹੀ ਕਹਿੰਦੇ ਵੀ ਆਪਣਾ ਪਹਿਲਾਂ ਵੱਡਾ ਕਰ ਲਓ, ਫਿਰ ਤੁਸੀਂ ਐਕਟਰ ਬਣੋ। ਅਤੇ ਉਹ ਸਹੀ ਸੀ ਆਪਣੀ ਜਗ੍ਹਾ ਉਹ ਤਾਂ, ਪਰ ਹੁਣ ਅਸੀਂ ਆਪਣੀ ਜਗ੍ਹਾ ਆਪਣਾ ਕੰਮ ਕਰਨਾ ਸੀ, ਅਸੀਂ ਕਰ ਲਿਆ।
ਤੁਹਾਨੂੰ ਅੱਜ ਵੀ ਉਹ ਸਭ ਸੁਣਨ ਨੂੰ ਮਿਲਦਾ ਹੈ?
ਮੈਂ ਸੁਣਦਾ ਨਹੀਂ ਨਾ, ਮੈਂ ਮੇਰਾ ਸੁਭਾਅ ਇੱਦਾਂ ਦਾ, ਨਾ ਮੈਂ ਸੁਣਦਾ ਨਾ ਮੈਂ ਕਹਿਣਾ ਕਿਸੇ ਨੂੰ। ਸੁਣੂੰਗਾ ਤਾਂ ਤਾਂ ਜੇ ਮੈਂ ਕਿਸੇ ਨੂੰ ਮਿਲੂੰਗਾ, ਜੇ ਮੈਨੂੰ ਕੁਛ ਕਹੂਗਾ ਕੋਈ, ਹੈ ਨਾ। ਅਤੇ ਬਟ ਹਾਂ ਇਹ ਜ਼ਰੂਰ ਆ ਵੀ ਮੈਂ ਦੋਨੇ ਕੰਨਾਂ ਦਾ ਸੋਹਣਾ ਇਸਤੇਮਾਲ ਕਰਦਾ, ਮੈਂ ਸੁਣ ਜ਼ਰੂਰ ਲੈਂਦਾ, ਹਰੇਕ ਦੀ ਸੁਣਦਾ ਮੈਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਦੂਜੇ ਕੰਨ 'ਚੋਂ ਕੱਢ ਦਈਦੀ ਆ ਜਿਹੜੀ ਨਹੀਂ ਚੀਜ਼ ਚਾਹੀਦੀ, ਬਸ।
ਅੱਛਾ, ਕਦੇ ਇੱਦਾਂ ਹੋਇਆ ਕਿਸੇ ਨੇ ਤੁਹਾਨੂੰ ਫਿਲਮ ਆਫਰ ਕੀਤੀ ਹੋਵੇ ਇੰਡਸਟਰੀ ਵਿੱਚ ਤੇ ਤੁਸੀਂ ਮਨਾ ਕਰਤਾ ਹੋਵੇ?
ਹਾਂ ਨਹੀਂ, ਮੰਨਾ ਤਾਂ ਚਲੋ ਮੈਂ ਕੀਤਾ ਇੱਕ ਦੋ ਵਾਰੀ, ਜਦੋਂ ਸਕ੍ਰਿਪਟ ਨਹੀਂ ਮੈਨੂੰ ਜਚੀ ਜਾਂ ਕਹਾਣੀ ਨਹੀਂ ਮੈਨੂੰ ਜਚੀ ਵੀ ਨਹੀਂ ਮੈਨੂੰ ਸੂਟ ਨਹੀਂ ਕਰ ਰਹੀ ਜਾਂ ਮੈਨੂੰ ਚੰਗੀ ਨਹੀਂ ਲੱਗਦੀ। ਬਟ ਮੈਂ ਇੱਕ ਦੋ ਫਿਲਮਾਂ ਹੁਣ ਕੀਤੀਆਂ ਨੇ ਜਿਹੜੀਆਂ ਮੈਂ ਆਪਣੇ ਪ੍ਰੋਡਕਸ਼ਨ ਹਾਊਸ ਤੋਂ ਬਾਹਰ ਕੀਤੀਆਂ ਨੇ, ਉਹਦਾ ਰੀਜ਼ਨ ਵੀ ਇਹੀ ਸੀ ਵੀ ਮੈਨੂੰ ਕਹਾਣੀ ਵਧੀਆ ਲੱਗੀ ਤਾਂ ਮੈਂ ਕਰ ਲਈਆਂ। ਹਾਂਜੀ।
ਮਤਲਬ ਕੋਈ ਰਿਜਿਡਿਟੀ ਨਹੀਂ ਹੈਗੀ ਇੱਦਾਂ ਦੀ ਕਿ ਆਪਣੇ ਪ੍ਰੋਡਕਸ਼ਨ ਹਾਊਸ 'ਚ ਕਰਨੀ?
ਨਹੀਂ ਨਹੀਂ, ਕੋਈ ਰਿਜਿਡਿਟੀ ਨਹੀਂ। ਈਵਨ ਕਿ ਮੈਨੂੰ ਲੱਗਦਾ ਮਿੱਥ ਬੜਾ ਤਕੜਾ ਇਹ ਇਹ ਹੁਣ ਅਗਲੇ ਸਾਲ ਕਲੀਅਰ ਹੋ ਜਾਊਗਾ ਜਦੋਂ ਦੋਨੇ ਫਿਲਮਾਂ ਆਉਣਗੀਆਂ। ਇੱਕ ਤਾਂ ਫਰਵਰੀ 'ਚ ਆਊਗੀ ਹੁਣ, ਜੇ ਪੈਸਾ ਬੋਲਦਾ ਹੁੰਦਾ ਟਾਈਟਲ ਆ ਉਹਦਾ, ਅਤੇ ਉਹ ਕਹਾਣੀ ਬੜੀ ਸੋਹਣੀ ਆ, ਬਹੁਤ ਸੋਹਣੀ ਕਹਾਣੀ ਸੀਗੀ। ਅਤੇ ਉਹ ਮੈਨੂੰ ਬੜੇ ਲੋਕ ਜਿਹੜੇ ਮਿਲਦੇ ਆ ਪਹਿਲੀ ਵਾਰੀ, ਉਹ ਵੀ ਟੀਮ ਜਦੋਂ ਮਿਲੀ ਉਹਨਾਂ ਨੂੰ ਐਂ ਲੱਗੇ ਵੀ ਤੁਸੀਂ ਸਾਨੂੰ ਐਂ ਸੀ ਵੀ ਤੁਸੀਂ ਤਾਂ ਬਾਹਰ ਕਰਨੀ ਹੋਈ ਨਹੀਂ, ਜਾਂ ਤੁਸੀਂ ਤਾਂ ਆਹੀ ਟੀਮ ਨਾਲ ਕੰਮ ਕਰਦੇ ਹੋ, ਜਾਂ ਤੁਸੀਂ ਤਾਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਅੰਡਰ ਹੀ ਕਰਦੇ ਹੋ। ਸੋ ਇਹ ਹੈਗਾ ਥੋੜ੍ਹਾ ਜਿਹਾ ਮਿੱਥ, ਹੋ ਜਾਊਗਾ ਕਲੀਅਰ, ਇੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਆਫਰ ਕਰ ਸਕਦੇ ਹੋ ਫਿਲਮਾਂ ਮੈਨੂੰ।
ਠੀਕ ਹੈ। ਤੇ ਅ, ਇਸ ਫਿਲਮ ਦੀ ਗੱਲ ਕਰਾਂ, Mandy ਨੂੰ ਕਾਸਟ ਕਰਨ ਦਾ ਕਿਵੇਂ ਥਾਟ ਆਇਆ?
ਸਾਨੂੰ ਇਦਾਂ ਸੀਗਾ ਜੀ, ਦੋ ਚੀਜ਼ਾਂ ਨੇ। ਇੱਕ ਤਾਂ ਇਹ ਜਿਹੜੀ ਕਹਾਣੀ ਸੀ ਨਾ, ਇਹ ਇੱਕ ਕੁੜੀ ਦੀ ਕਹਾਣੀ ਆ। ਮੇ ਸਕ੍ਰਿਪਟ ਦੇ ਵਿੱਚ ਜਿਹੜਾ ਮੇਨ ਕਰੈਕਟਰ ਆ, ਜਿਹਦੀ ਕਹਾਣੀ ਆ, ਉਹ ਇੱਕ ਕੁੜੀ ਆ। ਸੋ ਕੁੜੀ ਸਾਨੂੰ ਇਦਾਂ ਸੀ ਵੀ ਕੁੜੀ ਇਦਾਂ ਦੀ ਹੋਵੇ ਜਿਹਨੂੰ ਲੋਕ ਜਾਣਦੇ ਵੀ ਹੋਣ, ਓਬਵੀਅਸ ਜੀ ਗੱਲ ਆ। ਨੰਬਰ ਦੋ ਤੇ ਐਕਟਰ ਵੀ ਵਧੀਆ ਹੋਵੇ। ਸੋ Mandy 'ਚ ਦੋਨੇ ਚੀਜ਼ਾਂ ਹੈਗੀਆਂ ਨੇ ਅਤੇ ਉਹ ਅਸੀਂ ਸੈੱਟ 'ਤੇ ਵੀ ਐਕਸਪੀਰੀਅੰਸ ਕਰ ਰਹੇ ਹਾਂ ਚੀਜ਼ ਵੀ ਹਾਂ ਵਧੀਆ ਐਕਟਰ ਨਾਲ ਅਸੀਂ ਕੰਮ ਕਰ ਰਹੇ ਹਾਂ। ਸੋ Mandy ਨੂੰ ਵੀ ਜਦੋਂ ਕਹਾਣੀ ਸੁਣਾਈ, ਉਹ ਰੈਡੀ ਹੋ ਗਏ ਪਹਿਲੀ ਵਾਰ 'ਚ। ਹਾਂਜੀ।
ਤੇ ਜਦੋਂ ਤੁਸੀਂ ਸਕ੍ਰਿਪਟ ਲਿਖਦੇ ਹੋ, ਸਭ ਤੋਂ ਪਹਿਲਾਂ ਇੱਕ ਹੁੰਦਾ ਨਾ ਆਪਾਂ ਅਪਰੂਵਲ ਲੈਂਦੇ ਆ ਜਾਂ ਕਿਸੇ ਨਾਲ ਸ਼ੇਅਰ ਕਰਦੇ ਹੋ, ਤੁਸੀਂ ਕਿਹਦੇ ਨਾਲ ਕਰਦੇ ਹੋ?
ਮੈਂ ਆ ਗੈਰੀ ਹੋਣਾ ਨਾਲ ਹੀ ਕਰਦਾ, ਕਿਉਂਕਿ ਅਸੀਂ ਉੱਠਦੇ ਬੈਠਦੇ ਹਾਂ ਰੋਜ਼ ਇਕੱਠੇ, ਹੈ ਨਾ ਵੀ, ਕਿਉਂਕਿ ਹੋਰ ਵੀ ਥੋਟ ਹੈਗੇ ਆ, ਇਸ ਵਕਤ ਵੀ ਹੈਗੇ, ਇੱਕ ਹੋਰ ਸਕ੍ਰਿਪਟ ਮੈਂ ਆਲਰੇਡੀ ਲਿਖੀ ਹੋਈ ਆ ਅਤੇ ਉਹ ਹੁੰਦਾ ਵੀ ਹਾਂ ਯਾਰ ਆਹ ਥੋਟ ਆਇਆ ਮੇਰੇ ਮਾਈਂਡ ਦੇ ਵਿੱਚ। ਜੇ ਉਹਨੂੰ ਐਂ ਲੱਗ ਕਈ ਵਾਰੀ ਉਹ ਸਿੱਧਾ ਕਹਿ ਦਿੰਦਾ ਵੀ ਮੈਨੂੰ ਜਚਿਆ ਨਹੀਂ, ਉਹ ਸਿੱਧਾ ਮੂੰਹ 'ਤੇ ਕਹਿ ਦਿੰਦਾ। ਫਿਰ ਅਸੀਂ ਸੈਕਿੰਡ ਥੋਟ ਲੈਂਦੇ ਹਾਂ। ਜੇ ਮੈਨੂੰ ਵੀ ਐਂ ਲੱਗਦਾ ਵੀ ਹਾਂ ਯਾਰ ਇਹ ਸਹੀ ਨਹੀਂ ਹੈ, ਫਿਰ ਅਸੀਂ ਛੱਡ ਦਿੰਦੇ ਹਾਂ। ਜੇ ਲੱਗਦਾ ਜਿਵੇਂ ਸਿਕਸ ਈਚ ਸੀ ਕਿ ਹਾਂ ਵਧੀਆ ਚੀਜ਼ ਆ, ਫਿਰ ਮੈਂ ਲਿਖਣਾ ਸ਼ੁਰੂ ਕਰਦਾ।
ਤੁਸੀਂ ਇੰਨਾ ਸੋਹਣਾ ਲਿਖਦੇ ਹੋ, ਕਦੇ ਜ਼ਿੰਦਗੀ ਬਾਰੇ ਕੁਝ ਲਿਖਿਆ ਹੈ?
ਨਹੀਂ, ਜ਼ਿੰਦਗੀ ਜ਼ਿੰਦਗੀ ਦੇ ਆਸ-ਪਾਸ ਹੀ ਲਿਖੀਦਾ ਜੀ, ਗਾਈਦਾ। ਜੇ ਆ ਜਾ ਜ਼ਿੰਦਗੀ ਦੀ ਗੱਲ ਕਰੀਏ, ਤੇਰੇ ਨਾਲ ਮੱਥਾ ਲਾਉਣਾ, ਉਹ ਜ਼ਿੰਦਗੀ ਦੀਆਂ ਗੱਲਾਂ ਨੇ ਵੀ ਚਲੋ ਆਜੋ।
ਸੋ ਇੱਕ ਅ, ਗਾਣਾ ਹੋ ਜਾਏ, ਫਿਰ ਉਸ ਤੋਂ ਬਾਅਦ ਆਪਾਂ ਰੈਪ ਅਪ ਕਰਦੇ ਹਾਂ।
ਗਾਣੇ ਵਾਲਾ ਹੁਣ ਮਾਹੌਲ ਚਾਲ ਜਿਹਾ ਹੈ ਤਾਂ ਹੈ ਨਹੀਂ। ਆ ਜਾ ਆ ਜਾ ਜ਼ਿੰਦਗੀ, ਤੇਰੇ ਨਾਲ ਮੱਥਾ ਲਾਉਣਾ, ਨਾਲ ਔਕੜਾਂ ਲਿਆ ਨੀ ਮੈਂ ਸਾਰੀਆਂ ਨੂੰ ਢਾਉਣਾ। ਆ ਜਾ ਆ ਜਾ ਜ਼ਿੰਦਗੀ, ਤੇਰੇ ਨਾਲ ਮੱਥਾ ਲਾਉਣਾ ਹੋ।
Thank you so much. And ਜਾਂਦੇ ਜਾਂਦੇ ਫਿਲਮ ਬਾਰੇ ਕੀ ਕਹੋਗੇ ਦਰਸ਼ਕਾਂ ਨੂੰ?
ਇਹੀ ਕਹਾਂਗੇ ਜੀ ਵੀ ਮਿਹਨਤ ਨਾਲ ਬਣਾ ਰਹੇ ਹਾਂ ਚੀਜ਼, ਡਿਫਰੈਂਟ ਚੀਜ਼ ਆ, ਇਸ ਵਾਰੀ ਵੀ ਅਲੱਗ ਚੀਜ਼ ਲੈ ਕੇ ਆ ਰਹੇ ਹਾਂ। I hope ਤੁਹਾਨੂੰ ਪਸੰਦ ਆਊਗੀ।
Thank you so much and all the very best, Hardeep.